ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਉਹ ਆਪਣੇ ਵਿਚਾਰਾਂ ਨਾਲ ਸਾਡਾ ਮਾਰਗਦਰਸ਼ਨ ਕਰਨ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੇ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਅੱਜ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਰਸਮੀ ਤੌਰ ਤੇ ਸ਼ਾਮਲ ਹੋਣ ਲਈ। ਮੈਡੀਕਲ ਲਾਈਨ ਦੇ ਸੱਤ ਸੌ ਤਿੰਨ ਮੈਡੀਕਲ ਅਫਸਰ, ਪੰਜਾਹ ਹੈਲਥ ਵਰਕਰਸ ਜਿਹੜੇ ਫੀਮੇਲਸ ਤੇ ਨਾਲ ਹਰ ਇੱਕ ਡਿਪਾਰਟਮੈਂਟ ਦੇ ਕਿਸੇ ਦੇ ਚਾਲੀ, ਕਿਸੇ ਦੇ ਪੰਜਾਹ, ਕਿਸੇ ਦੇ ਬਵੰਜਾ, ਕਿਸੇ ਦੇ ਸਤਾਰਾਂ। ਅੱਜ ਅੱਠ ਸੌ ਅਠਵੰਜਾ ਜਿਹੜੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ, ਮੈਂ ਸਾਰਿਆਂ ਨੂੰ ਪੰਜਾਬੀ ਨਾਗਰਿਕ ਹੀ ਕਹੂੰਗਾ, ਕੋਈ ਅਹੁਦਾ ਛੋਟਾ ਵੱਡਾ ਨਹੀਂ ਹੁੰਦਾ। ਅੱਠ ਸੌ ਅਠਵੰਜਾ ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ, ਸਾਡੇ ਦੇਸ਼ ਦਾ ਫਿਊਚਰ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਦੋਸਤਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਕੋਚਿਸ ਨੂੰ, ਟੀਚਰਸ ਨੂੰ, ਜਿਨ੍ਹਾਂ ਨੇ ਤੁਹਾਨੂੰ ਇਸ ਲੈਵਲ ਤੇ ਪਹੁੰਚਣ ਤੱਕ ਹੈਲਪ ਕੀਤੀ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੈਬਨਿਟ ਦੇ ਸਾਥੀ ਡਾਕਟਰ ਬਲਬੀਰ ਜੀ ਤੇ ਸਾਡੇ ਡਾਇਰੈਕਟਰ ਹੈਲਥ ਤੇ ਨਾਲ ਨਾਲ ਸਾਡੇ ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਆਫੀਸਰ ਸਾਹਿਬਾਨ ਔਰ ਵੱਖ-ਵੱਖ ਦੂਸਰੇ ਡਿਪਾਰਟਮੈਂਟਸ ਦੇ ਜਿਹੜੇ ਮੈਂ ਕਹੂੰਗਾ ਕਿ ਜਿਹੜੇ ਫੈਸਲਾ ਲੈਣ ਵਾਲੇ ਨੇ, ਪ੍ਰਬੰਧਕ, ਡਿਸੀਜਨ ਮੇਕਰਸ, ਆਫੀਸਰ ਸਾਹਿਬਾਨ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮੀਡੀਆ ਦੇ ਜਿੰਨੇ ਵੀ ਰਿਪਰੈਜ਼ੈਂਟੇਟਿਵ ਪਹੁੰਚੇ ਨੇ, ਬਹੁਤ-ਬਹੁਤ ਧੰਨਵਾਦ। ਅੱਜ ਅੱਠ ਸੌ ਅਠਵੰਜਾ ਜਿਹੜੇ ਮਿਲਾ ਕੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਟੋਟਲ ਅੱਜ ਤੱਕ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕ ਸਮਾਗਮ ਸੀ, ਸੋਲਾਂ ਮਾਰਚ ਤੋਂ ਲੈ ਕੇ ਅੱਜ ਤੱਕ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਸਰਕਾਰ ਦੇ ਚੁੱਕੀ ਹੈ। ਉਹਦਾ ਕੱਲੇ ਕੱਲੇ ਦਾ ਲਿਸਟ, ਕੱਲੇ ਕੱਲੇ ਦਾ ਐਡਰੈਸ, ਕੱਲੇ ਕੱਲੇ ਦਾ ਡਿਪਾਰਟਮੈਂਟ ਉਹ ਸਾਡੇ ਕੋਲ ਰਿਕਾਰਡ ਤੇ ਪਿਆ। ਕੋਈ ਸਿਫਾਰਿਸ਼ ਜਾਂ ਕੋਈ ਇੱਕ ਰੁਪਈਏ ਦਾ ਵੀ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ, ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ। ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾਣਾ ਆਉਣਾ ਪਿਆ ਹੋਊਗਾ ਜਾਂ ਕੋਈ ਕੋਈ ਪਹਿਲਾਂ ਹੁੰਦਾ ਸੀਗਾ ਨਾ ਕਿ ਫਲਾਣੇ ਦਾ ਬੰਦਾ ਲੱਭ ਲਓ ਇੱਕ, ਫਲਾਣੇ ਦੇ ਘਰੇ ਜਾਇਆ ਉਹ ਫਲਾਨਾ ਨੰਬਰ ਤਾਂ ਆਪਣੇ ਵੱਧ ਆ ਗਏ ਸੀ ਪਰ ਘੱਟ ਵਾਲਾ ਨੰਬਰ ਲੈ ਗਿਆ ਨੌਕਰੀ, ਇਸ ਕਰਕੇ ਕਿ ਉਹਨੂੰ ਕੋਈ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਸੀ ਜਾਂ ਕੋਈ ਉਹਦੇ ਉਹਦਾ ਕੋਈ ਪੰਜਾਬੀ ਚ ਕਹਿ ਲਈਏ ਉਹਦਾ ਕੋਈ ਜੁਗਾੜ ਲਾ ਲਿਆ ਉਹਨੇ, ਹਨਾ। ਤੇ ਜਿਹੜੇ ਇੰਟੈਲੀਜੈਂਟ ਬੱਚੇ ਸੀ ਉਹ ਰਹਿ ਜਾਂਦੇ ਸੀ, ਦਿਲ ਟੁੱਟ ਜਾਂਦਾ ਸੀ। ਫਿਰ ਉਹ ਦਿਲ ਟੁੱਟ ਜਾਂਦਾ ਸੀ ਤਾਂ ਫਿਰ ਜਾਂ ਤਾਂ ਡਿਪਰੈਸ਼ਨ ਵਾਲੇ ਪਾਸੇ ਜਾਂਦੇ ਸੀ ਵੀ ਕੀ ਕਰੀਏ ਯਾਰ, ਇੰਨੇ ਪੇਪਰ ਦੇਤੇ, ਕੁਝ ਹੋ ਹੀ ਨਹੀਂ ਰਿਹਾ। ਘਰਦਿਆਂ ਦਾ ਪ੍ਰੈਸ਼ਰ ਅਲੱਗ ਕਿ ਕਿੰਨੀਆਂ ਫੀਸਾਂ ਭਰੀ ਜਾਵਾਂਗੇ। ਤੇ ਫਿਰ ਜਿਹੜਾ ਪੀਅਰ ਪ੍ਰੈਸ਼ਰ ਅਲੱਗ ਸਮਾਜ ਦਾ ਕਿ ਤੂੰ ਤਾਂ ਕੁਝ ਨਿਕਲਿਆ ਹੀ ਨਹੀਂ, ਤੂੰ ਤਾਂ ਕੁਝ ਕੀਤਾ ਹੀ ਨਹੀਂ, ਇਸ ਤਰ੍ਹਾਂ ਦੇ ਤਾਨੇ ਮਿਹਣੇ ਰਿਸ਼ਤੇਦਾਰਾਂ ਸ਼ਰੀਕਿਆਂ ਦੇ ਆ ਜਾਂ ਆਉਣ ਲੱਗ ਜਾਂਦੇ। ਫਿਰ ਜਾਂ ਤਾਂ ਫਿਰ ਡਿਪਰੈਸ਼ਨ ਵਾਲੇ ਪਾਸੇ ਜਾਂ ਫਿਰ ਪਾਸਪੋਰਟ ਚੱਕੋ ਜੀ, ਜ਼ਮੀਨਾਂ ਵੇਚੋ ਜਾਂ ਗਹਿਣੇ ਵੇਚੋ ਮਾਂ ਪਿਓ ਦੇ ਜਾਂ ਜਿੰਨਾ ਵੀ ਤੁਹਾਡੇ ਕੋਲ ਪ੍ਰਾਪਰਟੀ ਹੈ ਕੋਈ, ਚਲੋ ਬਾਹਰ ਚੱਲੀਏ, ਕੈਨੇਡਾ ਅਮਰੀਕਾ ਚੱਲੀਏ, ਨਿਊਜ਼ੀਲੈਂਡ ਆਸਟ੍ਰੇਲੀਆ ਚੱਲੀਏ, ਕਿਤੇ ਵੀ ਚੱਲੀਏ। ਪਹਿਲਾਂ ਇਹ ਇੱਥੋਂ ਨਿਕਲਦਾ ਸੀ ਸਾਰਾ ਜਿਹੜਾ ਬ੍ਰੇਨ ਡਰੇਨ ਹੋ ਰਿਹਾ। ਤੇ ਹੁਣ ਇਸ ਚੀਜ਼ ਨੂੰ ਠੱਲ ਪਈ ਹੈ, ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹ ਆਸ ਬੱਝੀ ਹੈ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ। ਬਹੁਤ ਸਾਰੇ ਬੱਚੇ ਇਦਾਂ ਦੇ ਵੀ ਨੇ ਮੈਨੂੰ ਮਿਲੇ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲਈਆਂ। ਪਹਿਲਾਂ ਕਲਰਕ ਬਣੇ, ਕਲਰਕ ਬਣ ਕੇ ਪੜ੍ਹਾਈ ਕੀਤੀ, ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ, ਕਲਰਕ ਵਾਲੀ ਛੱਡ ਕੇ ਪਟਵਾਰੀ ਬਣ ਗਏ। ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ, ਜੌਬ ਦੌਰਾਨ ਪੜਾਂਗੇ ਵੀ, ਹੋਰ ਕੰਪੀਟੀਸ਼ਨ ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ, ਡੀਐਸਪੀ ਬਣ ਗਏ ਜਾਂ ਕਿਸੇ ਐਸਡੀਓ ਲੱਗ ਗਏ, ਹੋਰ ਵੱਡੀ ਨੌਕਰੀ, ਉਹ ਪਟਵਾਰੀ ਵਾਲੀ ਛੱਡਤੀ। ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ। ਕਿੱਥੇ ਅੱਜ ਪੰਜਾਬ ਡੇ ਹੈ, ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ, ਅੱਜ ਪੰਜਾਬ ਛੋਟਾ ਹੋਇਆ ਸੀ, ਇਹ ਤੇ ਹੁਣ ਵਧਾਈਆਂ ਦੇਈਏ। ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ। ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ ਸੱਠ ਸਾਲ, ਇਕਾਹਠ ਬਾਹਠ ਸਾਲ ਹੋ ਗਏ, ਬਾਹਠ ਸਾਲਾਂ 'ਚ ਕੋਈ ਮੌਕਾ ਨਹੀਂ ਮਿਲਿਆ। ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ। ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ, ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲੀਹ ਤੇ ਚੜ ਗਈ ਨਾ। ਇਹ ਜਿਹੜਾ ਭਵਨ ਹੈ ਇਹ ਗਵਾਹ ਹੈ ਇਸ ਗੱਲ ਦਾ। ਜੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਮਿਲੀਆਂ ਨੇ ਤਾਂ ਘੱਟੋ ਘੱਟ ਪੰਤਾਲੀ ਹਜ਼ਾਰ ਤਾਂ ਇੱਥੋਂ ਹੀ ਐਸੇ ਐਸੇ ਭਵਨ ਚ ਗਏ ਗਏ ਨੇ ਜਿਹੜੇ ਲੈਟਰ ਨੇ। ਉਹਨਾਂ ਨੇ ਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ। ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਹ ਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ, ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੀ ਹੋਣਾ ਸੀ ਕਿਤੇ ਨਾ ਕਿਤੇ।